ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਟੌਪਿਕ ਹੈਗਾ ਵਾ ਗੱਲਬਾਤ ਦਾ ਕਿ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਫਿਲ ਕੀਤੇ ਸੀ ਉਹਨਾਂ ਦੇ ਕੋਟੇ ਜਿਹੜੇ ਆ ਵੰਡੇ ਗਏ ਆ। ਕੋਟਿਆਂ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ, ਕਿੰਨਾ ਕਿੰਨਾ ਕੋਟਾ ਆਇਆ ਵਾ, ਕਿਹੜੇ ਕਿਹੜੇ ਜ਼ਿਲ੍ਹੇ ਨੂੰ, ਕਿਹੜੇ ਕਿਹੜੇ ਸ਼ਹਿਰ ਨੂੰ ਕਿੰਨਾ ਕਿੰਨਾ ਕੋਟਾ ਆਇਆ ਵਾ। ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਮਤਲਬ ਕਿ ਕੋਟਾ ਉਹਨਾਂ ਨੇ ਵੰਡਿਆ ਵਾ ਲੇਡੀਜ਼ ਵਾਸਤੇ, ਜੈਂਟਸ ਵਾਸਤੇ, ਪਲੱਸ ਜਿਹੜਾ ਆਪਣੇ ਇੰਡੀਆ ਨੂੰ ਐਕਸਟਰਾ ਕੋਟਾ ਮਿਲਿਆ ਵਾ, ਤਿੰਨ ਭਾਗਾਂ ਵਿੱਚ ਵੰਡਿਆ ਵਾ। ਬਾਕੀ ਚਲੋ ਆਪਾਂ ਨੂੰ ਇੰਨੇ ਕਿਹੜੇ ਮੇਨ ਜਿਹੜੇ ਆਪਾਂ ਨੂੰ ਚਾਹੀਦੇ ਹੁੰਦੇ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰਾਂ ਭਰਾਵਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ, ਮੈਂ ਉੱਥੇ ਪੋਸਟਾਂ ਵੀ ਪਾਈਆਂ ਹੋਈਆਂ ਇੰਸਟਾਗ੍ਰਾਮ ਦੇ ਉੱਤੇ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਕਿ ਕਿੰਨਾ ਕਿੰਨਾ ਕੋਟਾ ਕਿੱਥੇ ਕਿੱਥੇ ਮਿਲਿਆ ਵਾ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਪੇਸਕਾਰਾ ਦੀ। ਪੇਸਕਾਰਾ ਨੂੰ ਕੋਟਾ ਮਿਲਿਆ ਵਾ 71 ਬੰਦਿਆਂ ਦਾ ਕੋਟਾ ਮਿਲਿਆ ਵਾ ਲੇਡੀਜ਼ ਵਾਸਤੇ ਤੇ 78 ਬੰਦਿਆਂ ਦਾ ਕੋਟਾ ਮਿਲਿਆ ਵਾ ਜੈਂਟਸ ਵਾਸਤੇ ਤੇ ਪਲੱਸ 10 ਬੰਦਿਆਂ ਦਾ ਕੋਟਾ ਮਿਲਿਆ ਵਾ ਐਕਸਟਰਾ, ਜਿਹੜਾ ਆਪਾਂ ਕਹਿ ਲਈਏ ਕਿ ਇਕੱਲਾ ਇੰਡੀਆ ਨੂੰ ਜਿਹੜਾ ਮਿਲਿਆ ਵਾ। ਉਸ ਤੋਂ ਬਾਅਦ ਪੋਤੈਂਸਾ, ਪੋਤੈਂਸੇ ਨੂੰ ਕੋਟਾ ਮਿਲਿਆ ਵਾ ਲੇਡੀਜ਼ ਵਾਸਤੇ 95 ਬੰਦਿਆਂ ਦਾ, ਜੈਂਟਸ ਵਾਸਤੇ 90 ਬੰਦਿਆਂ ਦਾ ਤੇ ਪਲੱਸ 36 ਬੰਦਿਆਂ ਦਾ ਕੋਟਾ ਜਿਹੜਾ ਐਕਸਟਰਾ ਮਿਲਿਆ ਵਾ ਆਪਣੇ ਇੰਡੀਆ ਨੂੰ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਮੈਂ ਜਿਹੜੇ ਮੇਨ ਮੇਨ ਸ਼ਹਿਰ ਹੈ ਮੈਂ ਉਹਨਾਂ ਦੀ ਗੱਲਬਾਤ ਕਰੂੰਗਾ, ਕਿਉਂਕਿ ਉਂਝ ਲਿਸਟ ਬਹੁਤ ਲੰਬੀ ਹੈ ਇਹ ਵਾਲੀ। ਮੈਂ ਮੇਨ ਮੇਨ ਸ਼ਹਿਰ ਦੀ ਗੱਲਬਾਤ ਕਰੂੰਗਾ। ਉਸ ਤੋਂ ਬਾਅਦ ਤੁਸੀਂ ਵੀਡੀਓ ਵੇਖਣ ਤੋਂ ਬਾਅਦ ਜੇਕਰ ਤੁਹਾਡਾ ਸ਼ਹਿਰ ਉਹਦੇ ਵਿੱਚ ਨਾ ਹੋਊਗਾ, ਤੁਸੀਂ ਮੈਨੂੰ ਕਮੈਂਟ ਵੀ ਕਰ ਸਕਦੇ ਵੀ ਕਿਹੜੇ ਸ਼ਹਿਰ ਦੀ ਤੁਸੀਂ ਗੱਲ ਕਰ ਰਹੇ ਹੋ। ਮੈਂ ਫਿਰ ਅਗਲੀ ਵੀਡੀਓ ਵਿੱਚ ਕਮੈਂਟਾਂ ਦਾ ਜਵਾਬ ਦੇ ਕੇ ਨਾਲ ਦਾ ਤੁਹਾਨੂੰ ਦੱਸ ਦਾਂਗਾ ਕਿ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ ਕੋਟਾ ਹੈਗਾ। ਪਰ ਮੇਨ ਮੇਨ ਜਿਹੜੇ ਵੀਰਾਂ ਭਰਾਵਾਂ ਜਿੱਥੇ ਜ਼ਿਆਦਾ ਪੇਪਰ ਭਰੇ ਜਾਂਦੇ, ਜਿੱਥੇ ਜ਼ਿਆਦਾ ਕੋਟਾ ਵਾ, ਉਹਦੇ ਬਾਰੇ ਆਪਾਂ ਗੱਲਬਾਤ ਕਰ ਹੀ ਲੈਣੀ ਆ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਅਗਲਾ ਹੈਗਾ ਵਾ ਕਿਹੜਾ ਵਾ ਭਰਿਆ ਵਾ, ਉਸ ਤੋਂ ਅਗਲਾ ਹੈਗਾ ਵਾ ਰੀਜੋ ਕਲਾਬਰੀਆ। ਰੀਜੋ ਕਲਾਬਰੀਆ ਦਾ ਕੋਟਾ ਹੈਗਾ ਵਾ 193 ਬੰਦਿਆਂ ਦਾ ਕੋਟਾ ਹੈਗਾ ਵਾ ਲੇਡੀਜ਼ ਵਾਸਤੇ, ਸਿਰਫ 60 ਬੰਦਿਆਂ ਦਾ ਕੋਟਾ ਹੈਗਾ ਵਾ ਜੈਂਟਸ ਵਾਸਤੇ ਤੇ ਪਲੱਸ 126 ਬੰਦਿਆਂ ਦਾ ਕੋਟਾ ਵਾ ਜਿਹੜਾ ਐਕਸਟਰਾ ਵਾਲਾ ਕੋਟਾ ਵਾ। ਉਸ ਤੋਂ ਬਾਅਦ ਹੈਗਾ ਵਾ ਕਸੇਰਤਾ। ਕਸੇਰਤਾ ਨੂੰ ਕੋਟਾ ਮਿਲਿਆ ਵਾ 105 ਬੰਦਿਆਂ ਦਾ ਕੋਟਾ ਮਿਲਿਆ ਵਾ ਲੇਡੀਜ਼ ਵਾਸਤੇ, 53 ਬੰਦਿਆਂ ਦਾ ਕੋਟਾ ਮਿਲਿਆ ਵਾ ਜੈਂਟਸ ਵਾਸਤੇ ਤੇ ਉਸ ਤੋਂ ਬਾਅਦ 83 ਬੰਦਿਆਂ ਦਾ ਕੋਟਾ ਮਿਲਿਆ ਵਾ ਜਿਹੜਾ ਐਕਸਟਰਾ ਮਿਲਿਆ ਵਾ ਆਪਾਂ ਨੂੰ।
ਉਸ ਤੋਂ ਬਾਅਦ ਰਿਜੋ ਕਲੱਬ, ਉਸ ਤੋਂ ਬਾਅਦ ਆ ਗਿਆ ਨਾਪੋਲੀ। ਨਾਪੋਲੀ ਨੂੰ ਕੋਟਾ ਮਿਲਿਆ ਵਾ 467 ਬੰਦਿਆਂ ਦਾ ਕੋਟਾ ਮਿਲਿਆ ਵਾ ਲੇਡੀਜ਼ ਵਾਸਤੇ ਤੇ ਜੈਂਟਸ ਵਾਸਤੇ ਮਿਲਿਆ ਵਾ 300 ਬੰਦਿਆਂ ਦਾ ਕੋਟਾ ਤੇ ਐਕਸਟਰਾ ਕੋਟਾ ਮਿਲਿਆ ਵਾ 283 ਬੰਦਿਆਂ ਦਾ ਕੋਟਾ ਮਿਲਿਆ ਵਾ ਐਕਸਟਰਾ ਵਾਸਤੇ। ਇਹਦੇ ਵਿੱਚ ਲੇਡੀਜ਼ ਵਾਸਤੇ ਕੋਟਾ ਜਿਹੜਾ ਵਾ ਉਹ ਜ਼ਿਆਦਾ ਵਾ, 467 ਬੰਦਿਆਂ ਦਾ ਕੋਟਾ ਵਾ ਜੀ। ਉਸ ਤੋਂ ਬਾਅਦ ਸਲੇਰਨੋ। ਸਲੇਰਨੋ 'ਚ ਕੋਟਾ ਮਿਲਿਆ ਵਾ 239 ਬੰਦਿਆਂ ਦਾ ਕੋਟਾ ਹੈਗਾ ਵਾ ਲੇਡੀਜ਼ ਵਾਸਤੇ, 120 ਬੰਦਿਆਂ ਦਾ ਕੋਟਾ ਹੈਗਾ ਵਾ ਜੈਂਟਸ ਵਾਸਤੇ ਤੇ ਐਕਸਟਰਾ ਕੋਟਾ ਹੈਗਾ ਵਾ 174 ਬੰਦਿਆਂ ਦਾ ਕੋਟਾ ਹੈਗਾ ਵਾ ਐਕਸਟਰਾ। ਉਸ ਤੋਂ ਬਾਅਦ ਬਲੋਨੀਆ 'ਚ ਕੋਟਾ ਹੈਗਾ ਵਾ ਲੇਡੀਜ਼ ਵਾਸਤੇ 380 ਬੰਦਿਆਂ ਦਾ, ਜੈਂਟਸ ਵਾਸਤੇ 390 ਬੰਦਿਆਂ ਦਾ, ਪਲੱਸ 64 ਬੰਦਿਆਂ ਦਾ ਐਕਸਟਰਾ ਕੋਟਾ ਜਿਹੜਾ ਵਾ ਆਪਣੇ ਇੰਡੀਆ ਨੂੰ ਮਿਲਿਆ ਵਾ। ਉਸ ਤੋਂ ਬਾਅਦ ਅਗਲਾ ਕਰ ਲਈਏ ਪਾਰਮਾ। ਪਾਰਮਾ 'ਚ ਕੋਟਾ ਮਿਲਿਆ ਵਾ ਜੈਂਟਸ ਵਾਸਤੇ 43 ਬੰਦਿਆਂ ਦਾ, ਲੇਡੀਜ਼ ਵਾਸਤੇ 43 ਬੰਦਿਆਂ ਦਾ, ਜੈਂਟਸ ਵਾਸਤੇ ਇੱਕ ਬੰਦੇ ਦਾ ਕੋਟਾ ਮਿਲਿਆ ਵਾ ਤੇ ਜਿਹੜਾ ਐਕਸਟਰਾ ਕੋਟਾ ਮਿਲਿਆ ਉਹ ਮਿਲਿਆ ਵਾ 29 ਬੰਦਿਆਂ ਵਾਸਤੇ। ਉਸ ਤੋਂ ਬਾਅਦ ਪਚੈਂਸਾ। ਪਚੈਂਸਾ 'ਚ ਕੋਟਾ ਜਿਹੜਾ ਮਿਲਿਆ ਵਾ ਲੇਡੀਜ਼ ਵਾਸਤੇ ਉਹ ਹੈਗਾ ਵਾ 184 ਬੰਦਿਆਂ ਦਾ ਕੋਟਾ ਹੈਗਾ ਵਾ ਲੇਡੀਜ਼ ਵਾਸਤੇ, 180 ਬੰਦਿਆਂ ਦਾ ਕੋਟਾ ਹੈਗਾ ਵਾ ਜੈਂਟਸ ਵਾਸਤੇ ਤੇ 22 ਬੰਦਿਆਂ ਦਾ ਕੋਟਾ ਵਾ ਜਿਹੜਾ ਐਕਸਟਰਾ ਕੋਟਾ ਵਾ। ਉਸ ਤੋਂ ਬਾਅਦ ਹੈਗਾ ਵਾ ਰਿਜੋ ਐਮੀਲੀਆ। ਰਿਜੋ ਐਮੀਲੀਆ 'ਚ ਕੋਟਾ ਹੈਗਾ ਵਾ ਲੇਡੀਜ਼ ਵਾਸਤੇ 18 ਬੰਦਿਆਂ ਦਾ, ਜੈਂਟਸ ਵਾਸਤੇ 6 ਬੰਦਿਆਂ ਦਾ ਤੇ ਪਲੱਸ ਐਕਸਟਰਾ ਕੋਟਾ ਹੈਗਾ ਵਾ 9 ਬੰਦਿਆਂ ਦਾ। ਉਸ ਤੋਂ ਬਾਅਦ ਅਗਲੇ ਪਾਸੇ ਆ ਜਾਂਦਾ ਵਾ ਤਰੀਸਤੇ। ਤਰੀਸਤੇ 'ਚ ਕੋਟਾ ਹੈਗਾ ਜੇ, ਤਰੀਸਤੇ 'ਚ ਕਿੰਨਾ ਵਾ? 14 ਬੰਦਿਆਂ ਦਾ, 14 ਬੰਦਿਆਂ ਦਾ ਹੈਗਾ ਲੇਡੀਜ਼ ਵਾਸਤੇ। ਉਸ ਤੋਂ ਬਾਅਦ ਹੈਗਾ ਵਾ 13 ਬੰਦਿਆਂ ਦਾ ਹੈਗਾ ਵਾ ਜੈਂਟਸ ਵਾਸਤੇ ਤੇ ਪਲੱਸ ਇੱਕ ਬੰਦੇ ਦੇ ਵਾਸਤੇ ਐਕਸਟਰਾ ਕੋਟਾ ਵਾ ਜਿਹੜਾ। ਉਸ ਤੋਂ ਬਾਅਦ ਲਤੀਨਾ। ਲਤੀਨਾ ਵਿੱਚ ਹੈਗਾ ਵਾ ਲੇਡੀਜ਼ ਵਾਸਤੇ ਕੋਟਾ ਹੈਗਾ ਵਾ 146 ਬੰਦਿਆਂ ਦਾ ਤੇ ਜੈਂਟਸ ਵਾਸਤੇ ਹੈਗਾ ਵਾ 120 ਬੰਦਿਆਂ ਦਾ ਤੇ ਐਕਸਟਰਾ ਕੋਟਾ ਹੈਗਾ ਵਾ 47 ਬੰਦਿਆਂ ਦਾ। ਉਸ ਤੋਂ ਬਾਅਦ ਰੋਮਾ ਦੇ ਵਿੱਚ, ਰੋਮਾ ਵਿੱਚ ਹੈਗਾ ਵਾ 1193 ਹੈਗਾ ਵਾ ਲੇਡੀਜ਼ ਵਾਸਤੇ ਕੋਟਾ ਤੇ 1200 ਕੋਟਾ ਹੈਗਾ ਵਾ ਜੈਂਟਸ ਵਾਸਤੇ ਤੇ ਉਸ ਤੋਂ ਬਾਅਦ ਜਿਹੜਾ ਐਕਸਟਰਾ ਕੋਟਾ ਹੈਗਾ ਵਾ 280 ਬੰਦਿਆਂ ਦਾ ਐਕਸਟਰਾ ਕੋਟਾ ਵਾ ਜੀ। ਰੋਮਾ ਵਿੱਚ ਸਭ ਤੋਂ ਜ਼ਿਆਦਾ ਵਾ 1193 ਬੰਦਿਆਂ ਦਾ ਕੋਟਾ ਹੈਗਾ ਵਾ ਲੇਡੀਜ਼ ਵਾਸਤੇ ਤੇ 1000 ਤੇ 200, 1200 ਬੰਦਿਆਂ ਦਾ ਕੋਟਾ ਹੈਗਾ ਵਾ ਜੈਂਟਸ ਵਾਸਤੇ। ਉਸ ਤੋਂ ਬਾਅਦ ਹੈਗਾ ਜਨੋਵਾ। ਜਨੋਵਾ 'ਚ ਕੋਟਾ ਹੈਗਾ ਵਾ 158 ਬੰਦਿਆਂ ਦਾ ਕੋਟਾ ਹੈਗਾ ਵਾ ਲੇਡੀਜ਼ ਵਾਸਤੇ ਤੇ ਜੈਂਟਸ ਵਾਸਤੇ ਹੈਗਾ ਵਾ 180 ਬੰਦਿਆਂ ਦਾ ਤੇ ਐਕਸਟਰਾ ਕੋਟਾ ਹੈਗਾ ਵਾ 11 ਬੰਦਿਆਂ ਦਾ। ਉਸ ਤੋਂ ਬਾਅਦ ਹੈਗਾ ਬੈਰਗਾਮੋ। ਬੈਰਗਾਮੋ 'ਚ ਹੈਗਾ ਵਾ ਲੇਡੀਜ਼ ਵਾਸਤੇ 61 ਦਾ ਤੇ ਜੈਂਟਸ ਵਾਸਤੇ 3 ਬੰਦਿਆਂ ਦਾ ਤੇ ਪਲੱਸ ਐਕਸਟਰਾ ਕੋਟਾ ਹੈਗਾ ਵਾ 67 ਬੰਦਿਆਂ ਦਾ ਜੀ। ਉਸ ਤੋਂ ਬਾਅਦ ਕੋਮੋ। ਕੋਮੋ ਦੇ ਵਿੱਚ ਹੈਗਾ ਵਾ 153 ਬੰਦਿਆਂ ਦਾ ਕੋਟਾ ਹੈਗਾ ਵਾ ਕੋਮੋ ਦੇ ਵਿੱਚ ਲੇਡੀਜ਼ ਵਾਸਤੇ, 150 ਦਾ ਹੈਗਾ ਵਾ ਜੈਂਟਸ ਵਾਸਤੇ ਤੇ 2 ਬੰਦਿਆਂ ਦਾ ਕੋਟਾ ਹੈਗਾ ਵਾ ਐਕਸਟਰਾ ਜਿਹੜਾ ਕੋਟਾ ਵਾ। ਉਸ ਤੋਂ ਬਾਅਦ ਆਉਂਦਾ ਵਾ ਅਗਲੇ ਪਾਸੇ ਮਿਲਾਨੋ। ਮਿਲਾਨੋ ਦੇ ਵਿੱਚ ਕੋਟਾ ਹੈਗਾ ਵਾ 827 ਹੈਗਾ ਵਾ ਲੇਡੀਜ਼ ਵਾਸਤੇ ਤੇ 840 ਹੈਗਾ ਵਾ ਜੈਂਟਸ ਵਾਸਤੇ ਤੇ ਪਲੱਸ 217 ਦਾ ਹੈਗਾ ਵਾ ਨੋਰਮਲ ਜਿਹੜੇ ਆਪਾਂ ਐਕਸਟਰਾ ਵਾ ਉਹਨੂੰ ਆਪਾਂ ਕਹਿ ਸਕਦੇ ਹਾਂ। ਉਸ ਤੋਂ ਬਾਅਦ ਅਗਲੇ ਪਾਸੇ ਆ ਜਾਂਦਾ ਵਾ, ਅਗਲੇ ਪਾਸੇ ਜਿਹੜੇ ਹੋਰ ਮੇਨ ਮੇਨ ਜੇ ਆ ਹੈਗਾ ਵਾ ਕਾਂਪੋ ਬਾਸੋ। ਕਾਂਪੋ ਬਾਸੋ ਦੇ ਵਿੱਚ ਹੈਗਾ ਵਾ 26 ਬੰਦਿਆਂ ਦਾ ਕੋਟਾ ਹੈਗਾ ਵਾ ਜਿਨ੍ਹਾਂ ਨੇ ਜਿਹੜੇ ਮਤਲਬ ਕਿ ਲੇਡੀਜ਼ ਵਾਸਤੇ, 30 ਬੰਦਿਆਂ ਦਾ ਕੋਟਾ ਹੈਗਾ ਵਾ ਜੈਂਟਸ ਵਾਸਤੇ ਤੇ ਪਲੱਸ ਹੈਗਾ ਵਾ 8 ਬੰਦਿਆਂ ਦਾ ਕੋਟਾ ਜਿਨ੍ਹਾਂ ਨੇ ਪੇਪਰ ਦੂਜੇ ਆਪਾਂ ਜਿਹਨਾਂ ਪੇਪਰ ਨਹੀਂ ਫਿਲ ਕੀਤੇ, ਐਕਸਟਰਾ ਜਿਹੜਾ ਕੋਟਾ ਵਾ ਉਹ ਵਾਲਾ।
ਉਸ ਤੋਂ ਬਾਅਦ ਅੱਗੇ ਆ ਜਾਂਦਾ ਵਾ ਤੋਰੀਨੋ। ਤੋਰੀਨੋ ਵਿੱਚ ਕੋਟਾ ਹੈਗਾ ਵਾ 286 ਬੰਦਿਆਂ ਦਾ ਕੋਟਾ ਹੈਗਾ ਤੋਰੀਨੋ ਦੇ ਵਿੱਚ ਲੇਡੀਜ਼ ਵਾਸਤੇ, 240 ਦਾ ਹੈਗਾ ਵਾ ਜੈਂਟਸ ਵਾਸਤੇ ਤੇ ਪਲੱਸ ਐਕਸਟਰਾ ਜਿਹੜਾ ਕੋਟਾ ਹੈਗਾ ਵਾ 22 ਬੰਦਿਆਂ ਦਾ। ਉਸ ਤੋਂ ਬਾਅਦ ਹੈਗਾ ਬਾਰੀ ਦੇ ਵਿੱਚ, ਬਾਰੀ ਵਿੱਚ ਵੀ ਕੋਟਾ ਜ਼ਿਆਦਾ ਵਾ, ਲੇਡੀਜ਼ ਵਾਸਤੇ ਹੈਗਾ ਵਾ 904 ਬੰਦਿਆਂ ਦਾ ਕੋਟਾ, ਜੈਂਟਸ ਵਾਸਤੇ ਹੈਗਾ ਵਾ 270 ਬੰਦਿਆਂ ਦਾ ਕੋਟਾ ਤੇ ਪਲੱਸ ਜਿਹੜੇ ਵਾ ਐਕਸਟਰਾ ਕੋਟਾ ਵਾ ਉਹ ਹੈਗਾ ਵਾ ਕਿੰਨਾ ਵਾ ਐਕਸਟਰਾ ਬਾਰੀ ਦੇ ਵਿੱਚ? 93 ਬੰਦਿਆਂ ਦਾ ਕੋਟਾ ਜਿਹੜਾ ਹੈਗਾ ਵਾ ਉਹ ਐਕਸਟਰਾ ਵਾ। ਉਸ ਤੋਂ ਬਾਅਦ ਫੌਜਾ, ਫੌਜਾ ਦੇ ਵਿੱਚ ਹੈਗਾ ਕੋਟਾ 265 ਲੇਡੀਜ਼ ਵਾਸਤੇ, 360 ਬੰਦਿਆਂ ਵਾਸਤੇ ਤੇ ਪਲੱਸ 20 ਬੰਦਿਆਂ ਦਾ ਕੋਟਾ ਹੈਗਾ ਵਾ ਐਕਸਟਰਾ। ਉਸ ਤੋਂ ਬਾਅਦ ਲੇਚੇ, ਲੇਚੇ ਦੇ ਵਿੱਚ ਹੈਗਾ ਵਾ 228 ਲੇਡੀਜ਼, 108 ਜੈਂਟਸ ਤੇ ਪਲੱਸ 176 ਐਕਸਟਰਾ ਜਿਹੜਾ ਕੋਟਾ ਵਾ। ਉਸ ਤੋਂ ਬਾਅਦ ਤਰਾਂਤੋ, ਤਰਾਂਤੋ ਦੇ ਵਿੱਚ ਹੈਗਾ ਵਾ 269, ਇੱਕ ਘੱਟ 70, 269 ਬੰਦਿਆਂ ਦਾ ਕੋਟਾ ਹੈਗਾ ਵਾ ਲੇਡੀਜ਼ ਵਾਸਤੇ, 276 ਹੈਗਾ ਵਾ ਜੈਂਟਸ ਵਾਸਤੇ ਤੇ ਪਲੱਸ 69 ਬੰਦਿਆਂ ਦਾ ਕੋਟਾ ਹੈਗਾ ਵਾ, ਜਿਹਨਾਂ ਨੂੰ ਆਪਾਂ ਕਹਿ ਲੈਂਦੇ ਆ ਐਕਸਟਰਾ ਕੋਟਾ ਜਿਹੜਾ ਵਾ। ਉਸ ਤੋਂ ਬਾਅਦ ਅੱਗੇ ਆ ਜਾਂਦਾ ਵਾ ਐਗਰੀਜੈਂਤੋ। ਐਗਰੀਜੈਂਤੋ ਵਿੱਚ ਹੈਗਾ 28 ਬੰਦਿਆਂ ਦਾ ਕੋਟਾ ਲੇਡੀ ਵਾਸਤੇ, 17 ਬੰਦਿਆਂ ਦਾ ਹੈਗਾ ਵਾ ਜੈਂਟਸ ਵਾਸਤੇ ਤੇ ਨਾਰਮਲ ਜਿਹੜੇ ਵਾ ਦੋ ਬੰਦਿਆਂ ਦਾ ਕੋਟਾ ਹੈਗਾ ਵਾ ਜਿਨ੍ਹਾਂ ਨੇ ਐਕਸਟਰਾ ਪੇਪਰ ਹੈ। ਉਸ ਤੋਂ ਬਾਅਦ ਕਤਾਨੀਆ, ਕਤਾਨੀਆ ਵਿੱਚ ਹੈਗਾ ਵਾ 133 ਬੰਦਿਆਂ ਦਾ ਕੋਟਾ ਲੇਡੀਜ਼ ਵਾਸਤੇ, 110 ਦਾ ਜੈਂਟਸ ਵਾਸਤੇ ਤੇ ਪਲੱਸ 19 ਬੰਦਿਆਂ ਦਾ ਕੋਟਾ ਐਕਸਟਰਾ ਵਾ। ਉਸ ਤੋਂ ਬਾਅਦ ਪਲੇਰਮੋ, ਪਲੇਰਮੋ 'ਚ ਹੈਗਾ ਵਾ ਲੇਡੀਜ਼ ਵਾਸਤੇ 83, ਜੈਂਟਸ ਵਾਸਤੇ 60 ਤੇ ਐਕਸਟਰਾ ਹੈਗਾ ਵਾ 4 ਬੰਦਿਆਂ ਦਾ ਕੋਟਾ। ਉਸ ਤੋਂ ਬਾਅਦ ਰਗੂਸਾ, ਰਗੂਸੇ ਵਿੱਚ ਹੈਗਾ ਜੇ 457 ਲੇਡੀਜ਼, 515 ਜੈਂਟਸ ਤੇ ਪਲੱਸ 15 ਬੰਦਿਆਂ ਦਾ ਕੋਟਾ ਹੈਗਾ ਵਾ ਐਕਸਟਰਾ ਜਿਹੜਾ ਵਾ। ਉਸ ਤੋਂ ਬਾਅਦ ਅੱਗੇ ਆ ਜਾਂਦਾ ਵਾ ਆਪਣਾ ਹੋਰ ਫਿਰੈਂਸੇ। ਫਿਰੈਂਸੇ 'ਚ ਕੋਟਾ ਜਿਹੜਾ ਹੈਗਾ ਵਾ 234 ਬੰਦਿਆਂ ਦਾ ਲੇਡੀਜ਼ ਵਾਸਤੇ, 244 ਹੈਗਾ ਵਾ ਜੈਂਟਸ ਵਾਸਤੇ, ਪਲੱਸ 28 ਬੰਦਿਆਂ ਦਾ ਐਕਸਟਰਾ ਕੋਟਾ ਜਿਹੜਾ ਵਾ। ਉਸ ਤੋਂ ਬਾਅਦ ਹੈਗਾ ਲੂਕਾ, ਲੂਕਾ ਹੈਗਾ ਵਾ 136 ਲੇਡੀਜ਼, 120 ਜੈਂਟਸ ਤੇ ਪਲੱਸ 30 ਬੰਦਿਆਂ ਦਾ ਕੋਟਾ ਹੈਗਾ ਵਾ ਐਕਸਟਰਾ ਵਾਲਾ। ਉਸ ਤੋਂ ਬਾਅਦ ਅਗਲੇ ਪਾਸੇ ਆ ਜਾਂਦਾ ਵਾ, ਪਹਿਲਾਂ ਆਪਾਂ ਗੱਲ ਕੀਤੀ ਸੀ ਤਰਾਂਤੋ ਦੀ, ਹੁਣ ਹੈਗਾ ਵਾ ਤਰੈਂਤੀ, ਤਰੈਂਤੋ, ਤਰੈਂਤੋ, ਪਹਿਲਾਂ ਤਰਾਂਤੋ ਹੀ, ਹੁਣ ਤਰੈਂਤੋ ਵਾ। ਤਰੈਂਤੋ ਵਾਸਤੇ ਕੋਟਾ ਹੈਗਾ ਵਾ 208 ਲੇਡੀਜ਼, 270 ਜੈਂਟਸ, ਪਲੱਸ 3 ਬੰਦਿਆਂ ਦਾ ਐਕਸਟਰਾ ਕੋਟਾ ਵਾ। ਉਸ ਤੋਂ ਬਾਅਦ ਆ ਜਾਂਦਾ ਵਾ ਅਗਲੇ ਪਾਸੇ ਪਾਦੋਵਾ। ਪਾਦੋਵਾ 'ਚ ਹੈਗਾ ਕੋਟਾ ਲੇਡੀਜ਼ ਵਾਸਤੇ 214, ਜੈਂਟਸ ਵਾਸਤੇ 173 ਤੇ ਐਕਸਟਰਾ ਕੋਟਾ 58 ਬੰਦਿਆਂ ਦਾ ਜੇ। ਉਸ ਤੋਂ ਬਾਅਦ ਆਉਂਦਾ ਤਰੇਵੀਸੋ। ਤਰੇਵੀਸੋ 'ਚ ਹੈਗਾ 32 ਲੇਡੀਜ਼, 30 ਜੈਂਟਸ ਤੇ ਪਲੱਸ 7 ਬੰਦਿਆਂ ਦਾ ਕੋਟਾ ਹੈਗਾ ਵਾ ਐਕਸਟਰਾ। ਉਸ ਤੋਂ ਬਾਅਦ ਵੈਨੀਸੀਆ, ਵੈਨੀਸੀਆ ਜਿਹੜਾ ਆਪਣਾ ਵੈਨਿਸ ਸ਼ਹਿਰ ਵਾ, ਉਹ ਜਿਹੜਾ ਪਾਣੀ ਵਾਲਾ ਸ਼ਹਿਰ ਵਾ, ਉਹਦੇ 'ਚ ਕੋਟਾ ਹੈਗਾ ਵਾ 946 ਲੇਡੀਜ਼, 902 ਜੈਂਟਸ, ਪਲੱਸ 70 ਬੰਦਿਆਂ ਦਾ ਕੋਟਾ ਹੈਗਾ ਵਾ ਐਕਸਟਰਾ ਜਿਹੜਾ ਵਾ। ਉਸ ਤੋਂ ਬਾਅਦ ਵੈਰੋਨਾ, ਵੈਰੋਨਾ 'ਚ ਹੈਗਾ ਵਾ 147 ਦਾ ਹੈਗਾ ਵਾ ਲੇਡੀਜ਼, 12 ਬੰਦਿਆਂ ਦਾ ਹੈਗਾ ਵਾ ਜੈਂਟਸ ਵਾਸਤੇ, 160 ਹੈਗਾ ਵਾ ਐਕਸਟਰਾ ਕੋਟਾ ਜਿਹੜਾ ਵਾ। ਉਸ ਤੋਂ ਬਾਅਦ ਵਿਚੈਂਸਾ, ਵਿਚੈਂਸਾ 'ਚ ਹੈਗਾ ਲੇਡੀਜ਼ ਵਾਸਤੇ 240 ਬੰਦੇ, 40 ਦਾ ਕੋਟਾ ਤੇ ਜੈਂਟਸ ਵਾਸਤੇ ਹੈਗਾ ਵਾ 270 ਦਾ ਕੋਟਾ ਤੇ ਪਲੱਸ ਐਕਸਟਰਾ ਕੋਟਾ ਹੈਗਾ ਵਾ 30 ਬੰਦਿਆਂ ਦਾ।
ਉਸ ਤੋਂ ਬਾਅਦ ਆ ਜਾਂਦੇ ਵਾ, ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਾਲ ਵਾਲੇ ਪੇਪਰਾਂ ਦੀ। ਜਿਹੜੀ ਪਿੱਛੇ ਆਪਾਂ ਗੱਲਬਾਤ ਕੀਤੀ ਸੀ, ਉਹ ਆਪਾਂ ਕੀਤੀ ਸੀ 9 ਮੰਥ ਵਾਲਿਆਂ ਦੀ। ਜੇ ਕਿਸੇ ਵੀਰ ਭਰਾ ਨੂੰ ਹੱਲੇ ਵੀ ਮਤਲਬ ਕਿ ਉਹਦਾ ਸ਼ਹਿਰ ਦਾ ਨਾਮ ਨਾ ਆਇਆ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਅਗਲੀ ਵੀਡੀਓ ਉੱਤੇ ਹੀ ਬਣਾ ਦਾਂਗੇ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਇਹ ਆਪਣੇ ਜਿਹੜੇ ਆ ਸਾਲ ਵਾਲੇ ਪੇਪਰ, ਉਹਨਾਂ ਬਾਰੇ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਹੈਗਾ ਪੋਤੈਂਸਾ। ਪੋਤੈਂਸੇ 'ਚ ਕੋਟਾ ਜਿਹੜਾ ਵਾ ਉਹ ਆਇਆ ਵਾ। ਮਿੱਤਰੋ, ਇੱਕ ਨਿੱਕੀ ਜਿਹੀ ਗਲਤੀ ਹੋ ਗਈ, ਮੈਂ ਹੁਣ ਵੇਖੀ ਆ। ਜਿਹੜਾ ਆਪਾਂ ਕੋਟੇ ਦੱਸੇ ਆ ਹੁਣ ਤੱਕ, ਇਹ ਸਾਰੇ ਹੈਗੇ ਸੀ ਸਾਲ ਵਾਲੇ ਪੇਪਰਾਂ ਦੇ, ਜਿਨ੍ਹਾਂ ਨੇ 5 ਫਰਵਰੀ ਨੂੰ ਆਪਣਾ ਕਲਿੱਕ ਡੇਟ ਸੀ, ਉਹਨਾਂ ਵਾਲੇ ਕੋਟੇ ਦੱਸਦੇ ਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਨੇ 12 ਫਰਵਰੀ ਨੂੰ, ਮਤਲਬ ਕਿ 9 ਮੰਥ ਵਾਲਾ ਜਿਹੜਾ ਕੋਟਾ ਵਾ, ਹੁਣ ਤੁਹਾਨੂੰ ਦੱਸਾਂਗੇ। ਪਹਿਲਾਂ ਜਿਹੜੇ ਸੀ ਉਹ ਸਾਲ ਵਾਲੇ ਸੀ, ਠੀਕ ਆ। ਜਿਹੜੇ ਇਹ 9 ਮੰਥ ਵਾਲੇ ਆ, ਇਹ ਵੰਡੇ ਉਹਨਾਂ ਨੇ ਚਾਰ ਭਾਗਾਂ ਦੇ ਵਿੱਚ। ਪਹਿਲਾ ਹੈਗਾ ਵਾ ਐਗਰੀਕਲਚਰ ਦੋਨੇ ਵਾਸਤੇ, ਮਤਲਬ ਕਿ ਲੇਡੀਜ਼ ਵਾਸਤੇ ਐਗਰੀਕਲਚਰ, ਤੇ ਬਾਅਦ ਵਿੱਚ ਹੈਗਾ ਵਾ ਟੂਰਿਸਟ ਜਿਹੜਾ ਵਾ ਐਗਰੀ ਮਤਲਬ ਕਿ ਲੇਡੀਜ਼ ਵਾਸਤੇ। ਉਸ ਤੋਂ ਬਾਅਦ ਬੰਦਿਆਂ ਵਾਸਤੇ ਐਗਰੀਕਲਚਰ ਤੇ ਬਾਅਦ ਵਿੱਚ ਬੰਦਿਆਂ ਵਾਸਤੇ ਹੈਗਾ ਵਾ ਜਿਹੜੇ ਦੂਜੇ ਆਪਾਂ ਮਤਲਬ ਕਿ ਟੂਰਿਸਟ ਪੇਪਰ ਹੁੰਦੇ ਆ। ਤੇ ਉਸ ਤੋਂ ਬਾਅਦ ਹੈਗਾ ਵਾ ਇੰਡੀਆ ਵਾਸਤੇ ਜਿਹੜਾ ਐਕਸਟਰਾ ਕੋਟਾ ਵਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ। ਐਗਰੀਕਲਚਰ ਵਾਲਾ ਹੀ ਸੇਮ ਤੇ ਪਲੱਸ ਟੂਰਿਸਟ ਵਾਲਾ, ਮਤਲਬ ਕਿ ਉਹਨਾਂ ਨੇ ਦੋਵਾਂ ਵਿੱਚ ਇਹ ਮਤਲਬ ਕਿ ਛੇ ਭਾਗਾਂ ਵਿੱਚ ਵੰਡਿਆ ਗਿਆ। ਐਗਰੀਕਲਚਰ ਵਾਲਾ ਲੇਡੀਜ਼ ਵਾਸਤੇ, ਪਲੱਸ ਐਗਰੀਕਲਚਰ ਵਾਲਾ ਜੈਂਟਸ ਵਾਸਤੇ, ਪਲੱਸ ਐਕਸਟਰਾ ਜਿਹੜਾ ਕੋਟਾ ਵਾ ਐਗਰੀਕਲਚਰ ਵਾਲਾ। ਉਸ ਤੋਂ ਬਾਅਦ ਜੈਂਟਸ ਵਾਸਤੇ ਹੈਗਾ ਵਾ ਇਹ ਦੂਜਾ ਟੂਰਿਸਟ ਵਾਲਾ, ਲੇਡੀਜ਼ ਵਾਸਤੇ ਟੂਰਿਸਟ ਵਾਲਾ ਹੈਗਾ ਤੇ ਪਲੱਸ ਜਿਹੜਾ ਐਕਸਟਰਾ ਹੈਗਾ ਵਾ ਟੂਰਿਸਟ ਵਾਲਾ। ਇਹ ਤਿੰਨ ਆਪਾਂ ਸਾਰੇ ਬਾਰੇ ਹੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਕੋਟਾ ਵਾ ਪੋਟੈਂਸਾ ਨੂੰ ਜਿਹੜਾ ਮਿਲਿਆ ਵਾ, ਲੇਡੀਜ਼ ਵਾਸਤੇ ਜਿਹੜਾ ਕੋਟਾ ਵਾ ਐਗਰੀਕਲਚਰ ਵਾਲਾ, ਉਹ ਹੈਗਾ ਵਾ 66 ਦਾ, ਤੇ ਟੂਰਿਸਟ ਵਾਲਾ ਜਿਹੜਾ ਹੈਗਾ ਵਾ ਉਹ ਹੈਗਾ ਵਾ 26 ਦਾ ਲੇਡੀਜ਼ ਵਾਸਤੇ। ਜੈਂਟਸ ਵਾਸਤੇ ਹੈਗਾ ਵਾ ਐਗਰੀਕਲਚਰ ਦਾ 66 ਦਾ, ਤੇ ਜਿਹੜਾ ਟੂਰਿਸਟ ਵਾਲਾ ਉਹ ਹੈਗਾ ਵਾ 4 ਬੰਦਿਆਂ ਦਾ ਕੋਟਾ, ਤੇ ਪਲੱਸ ਜਿਹੜਾ ਵਾ ਐਗਰੀਕਲਚਰ ਦਾ ਮਿਲਿਆ ਵਾ ਜਿਨ੍ਹਾਂ ਨੂੰ ਇਹ ਦੂਜਾ ਕਿਹੜਾ ਵਾ ਇਹ ਐਗਰੀਕਲਚਰ ਦਾ ਜਿਹੜਾ ਐਕਸਟਰਾ ਮਿਲਿਆ ਵਾ, ਉਹ ਹੈਗਾ ਵਾ ਪੋਟੈਂਸਾ ਨੂੰ ਹੈਗਾ ਵਾ 2 ਬੰਦਿਆਂ ਦਾ, ਤੇ ਜਿਹੜਾ ਟੂਰਿਸਟ ਵਾਲਾ ਹੈਗਾ ਵਾ 4 ਬੰਦਿਆਂ ਦਾ ਕੋਟਾ। ਉਸ ਤੋਂ ਬਾਅਦ ਰੀਜੋ ਕਲਾਬਰੀਆ। ਰੀਜੋ ਕਲਾਬਰੀਆ 'ਚ ਹੈਗਾ ਵਾ 26 ਦਾ ਹੈਗਾ ਵਾ ਲੇਡੀਜ਼ ਵਾਸਤੇ ਐਗਰੀਕਲਚਰ ਵਾਲਾ, 20 ਦਾ ਹੈਗਾ ਵਾ ਟੂਰਿਸਟ ਵਾਲਾ, ਤੇ ਪਲੱਸ ਬਾਅਦ 'ਚ ਜੈਂਟਸ ਵਾਸਤੇ ਹੈਗਾ ਵਾ 10 ਬੰਦਿਆਂ ਦਾ ਕੋਟਾ ਹੈਗਾ ਵਾ ਐਗਰੀਕਲਚਰ ਵਾਲਾ, 6 ਬੰਦਿਆਂ ਦਾ ਕੋਟਾ ਹੈਗਾ ਵਾ ਟੂਰਿਸਟ ਵਾਲਾ। ਤੇ ਐਕਸਟਰਾ ਜਿਹੜਾ ਕੋਟਾ ਵਾ ਉਹ ਹੈਗਾ ਵਾ 17 ਦਾ ਤੇ 21 ਦਾ। 17 ਦਾ ਹੈਗਾ ਵਾ ਐਗਰੀਕਲਚਰ ਵਾਲਾ ਤੇ 21 ਬੰਦਿਆਂ ਦਾ ਕੋਟਾ ਹੈਗਾ ਵਾ ਟੂਰਿਸਟ ਵਾਲਾ। ਉਸ ਤੋਂ ਬਾਅਦ ਕਸੇਰਤਾ 'ਚ ਹੈਗਾ ਵਾ 49 ਦਾ ਕੋਟਾ ਹੈਗਾ ਵਾ, 49 ਬੰਦਿਆਂ ਦਾ ਕੋਟਾ ਹੈਗਾ ਵਾ ਜਿਹੜੀ ਲੇਡੀਜ਼ ਵਾਲਿਆਂ ਨੂੰ ਮਿਲਿਆ ਵਾ ਸੈਕਟਰ ਐਗਰੀਕਲਚਰ ਦਾ। ਪਲੱਸ ਜਿਹੜਾ ਵਾ 7 ਬੰਦਿਆਂ ਦਾ ਕੋਟਾ ਮਿਲਿਆ ਵਾ ਟੂਰਿਸਟ ਵਾਸਤੇ ਲੇਡੀਜ਼ ਨੂੰ। ਉਸ ਤੋਂ ਬਾਅਦ ਐਗਰੀਕਲਚਰ ਵਾਲਾ ਬੰਦਿਆਂ ਨੂੰ ਜਿਹੜਾ ਮਿਲਿਆ ਵਾ ਕਸੇਰਤਾ ਦੇ ਵਿੱਚ ਹੈਗਾ ਵਾ ਇੱਕ ਬੰਦੇ ਦਾ, ਤੇ ਟੂਰਿਸਟ ਵਾਸਤੇ ਵੀ ਇੱਕ ਬੰਦੇ ਦਾ ਹੀ ਆ, ਪਲੱਸ 67 ਬੰਦਿਆਂ ਦਾ ਕੋਟਾ ਹੈਗਾ ਵਾ ਐਕਸਟਰਾ ਜਿਹੜਾ ਵਾ ਐਗਰੀਕਲਚਰ ਵਾਸਤੇ, ਤੇ 5 ਬੰਦਿਆਂ ਦਾ ਕੋਟਾ ਹੈਗਾ ਵਾ ਜਿਹੜਾ ਐਕਸਟਰਾ ਵਾ ਟੂਰਿਸਟ ਵਾਸਤੇ। ਉਸ ਤੋਂ ਬਾਅਦ ਹੈਗਾ ਵਾ ਨਾਪੋਲੀ ਵਿੱਚ 228 ਦਾ ਹੈਗਾ ਵਾ ਲੇਡੀਜ਼ ਵਾਸਤੇ, 49 ਦਾ ਹੈਗਾ ਵਾ ਲੇਡੀਜ਼ ਵਾਸਤੇ ਟੂਰਿਸਟ ਵਾਲਾ, 228 ਦਾ ਹੈਗਾ ਸੀ ਐਗਰੀਕਲਚਰ ਵਾਲਾ। ਉਸ ਤੋਂ ਬਾਅਦ ਜੈਂਟਸ ਵਾਸਤੇ ਹੈਗਾ ਵਾ 24 ਬੰਦਿਆਂ ਦਾ ਕੋਟਾ ਹੈਗਾ ਵਾ ਐਗਰੀਕਲਚਰ ਦਾ, 17 ਦਾ ਹੈਗਾ ਵਾ ਟੂਰਿਸਟ ਦਾ। ਉਸ ਤੋਂ ਬਾਅਦ ਜਿਹੜਾ ਐਕਸਟਰਾ ਕੋਟਾ ਹੈਗਾ ਵਾ ਉਹ ਹੈਗਾ ਵਾ 76 ਬੰਦਿਆਂ ਦਾ ਕੋਟਾ ਹੈਗਾ ਵਾ ਐਗਰੀਕਲਚਰ ਦਾ, 37 ਬੰਦਿਆਂ ਦਾ ਕੋਟਾ ਹੈਗਾ ਵਾ ਟੂਰਿਸਟ ਵਾਲਾ। ਲਓ ਵੀ ਮਿੱਤਰੋ, ਇਹ ਤੇ ਬਹੁਤ ਟਾਈਮ ਲੱਗ ਜਾਣਾ ਵਾ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿ ਕਿਹੜੇ ਕਿਹੜੇ ਤੁਹਾਡਾ ਸ਼ਹਿਰ ਵਾ ਤੇ ਉੱਥੇ ਤੁਸੀਂ ਪੇਪਰ ਕਿਹੜੇ ਕਿਹੜੇ ਭਰਾਏ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਿਆਂਗੇ ਤੁਹਾਡੇ ਵਾਸਤੇ ਜਿਹੜਾ ਵਾ ਉਹ ਸ਼ਹਿਰ ਦੇ ਵਿੱਚ ਕਿੰਨਾ ਕੋਟਾ ਹੈਗਾ ਵਾ, ਕਿਉਂਕਿ ਬਹੁਤ ਲੰਬੀ ਲਿਸਟ ਆ ਬਾਅਦ, ਕਿਉਂਕਿ 4 4 5 5 6 6 ਬਾਅਦ ਨਾਂ ਦੱਸਣੇ ਪੈਂਦੇ ਕਿੱਥੇ ਕਿੱਥੇ ਕਿੰਨਾ ਕਿੰਨਾ ਕੋਟਾ ਵਾ। ਤੁਸੀਂ ਮੈਨੂੰ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਦੱਸੇ ਸੀ ਉਹ ਹੈਗੇ ਸੀ, ਸਾਰੇ ਹੈਗੇ ਸੀ ਸਾਲ ਵਾਲੇ, ਇਹ ਹੈਗੇ ਆ 9 ਮੰਥ ਵਾਲੇ। ਲਓ ਵੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।